ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਤਰਨਤਾਰਨ ਦੇ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ, ਉਹਨਾਂ ਦਾ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਤਰਫੋਂ ਧੰਨਵਾਦ ਕਰਦਾ। ਨਮਸਕਾਰ। ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਤਰਨਤਾਰਨ ਦੇ ਸਾਰੇ ਆਮ ਆਦਮੀ ਪਾਰਟੀ ਦੇ ਵੋਟਰ ਸਪੋਰਟਰ, ਉਹਨਾਂ ਦਾ ਸਾਰੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੀ ਤਰਫੋਂ ਧੰਨਵਾਦ ਕਰਦਾ ਕਿ ਤੁਸੀਂ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕੀਤਾ ਹੈ ਔਰ ਸਾਡੇ ਸੰਧੂ ਸਾਹਿਬ ਨੂੰ ਚੰਗੇ ਲੀਡ ਨਾਲ ਜਿਤਾਇਆ। ਮੈਂ ਯਕੀਨ ਨਾਲ ਕਹਿ ਸਕਦਾ ਕਿ ਆਉਣ ਵਾਲੇ ਟਾਈਮ ਤੇ ਉਹ ਸਾਨੂੰ ਜਿਸ ਸੋਚ ਨਾਲ ਤੁਸੀਂ ਵੋਟਾਂ ਪਾਈਆਂ, ਉਸ ਸੋਚ ਨਾਲ ਅਸੀਂ ਤੁਹਾਡਾ ਕੰਮ ਕਰਾਂਗੇ। ਔਰ ਇਹਦੇ ਬਾਅਦ 'ਚ ਮੇਰੀ ਲੀਡਰਸ਼ਿਪ ਆਦਰਨੀਯ ਕੇਜਰੀਵਾਲ ਜੀ, ਆਦਰਨੀਯ ਮਨੀਸ਼ ਸਿਸੋਦੀਆ ਜੀ, ਜਿਹੜੇ ਸਾਡੇ ਇੰਚਾਰਜ ਸੀਗੇ, ਔਰ ਪਰਮ ਆਦਰਨੀਯ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਬਾਕੀ ਲੀਡਰਸ਼ਿਪ ਜਿਹੜੀ ਵੀ ਇਸ ਇਲੈਕਸ਼ਨ ਵਿੱਚ ਇਨਵੋਲਵ ਸੀਗੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ, ਕਿਉਂਕਿ ਆਪੋਜੀਸ਼ਨ ਨੇ ਤੇ ਬਹੁਤ ਕੁਝ ਕਿਹਾ, ਲੇਕਿਨ ਲੋਕਾਂ ਨੇ ਪ੍ਰੂਫ ਕਰ ਦਿੱਤਾ ਕਿ ਨਹੀਂ, ਅਗਰ ਕੋਈ ਲੋਕਾਂ ਦੀ ਉਮੀਦਾਂ ਤੇ ਪੂਰਾ ਉਤਰ ਸਕਦਾ ਹੈ ਤੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਚੀਫ ਮਿਨਿਸਟਰ ਨੇ, ਉਹਨਾਂ ਦੇ ਦੇਖ ਰੇਖ ਵਿੱਚ ਪੰਜਾਬ ਨੂੰ ਦੇਖ ਰਹੀ ਹੈ। ਔਰ ਪੰਜਾਬੀਆਂ ਦਾ ਇੱਕ ਵਾਰੀ ਫਿਰ ਇਸ ਚੰਗੀ ਸੋਹਣੀ ਜਿੱਤ ਵਾਸਤੇ ਬਹੁਤ ਬਹੁਤ ਧੰਨਵਾਦ। ਯਕੀਨ ਨਾਲ ਕਹਿ ਸਕਨੇ ਹਾਂ ਕਿ ਜੋ ਆਮ ਆਦਮੀ ਪਾਰਟੀ ਬੋਲੇਗੀ, ਉਹ ਪੰਜਾਬੀਆਂ ਵਾਸਤੇ ਔਰ ਪੰਜਾਬ ਵਾਸਤੇ 100% ਪੂਰਾ ਕਰੇਗੀ। ਇੱਕ ਵਾਰੀ ਫਿਰ ਸਾਰੇ ਵੋਟਰ ਸਪੋਰਟਰ ਆਮ ਆਦਮੀ ਪਾਰਟੀ ਦੇ, ਸਪੈਸ਼ਲੀ ਤਰਨਤਾਰਨ ਔਰ ਪੰਜਾਬ ਇੰਟਾਇਰ ਲੀਡਰਸ਼ਿਪ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੁਬਾਰਕਬਾਦ ਅੱਜ ਇਹ ਤਰਨਤਾਰਨ ਦੀ ਐਮਐਲਏ ਦੀ ਸੀਟ ਜਿੱਤਣ ਤੇ। ਧੰਨਵਾਦ, ਨਮਸਕਾਰ।